ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਹਾਂ। ਤੇ ਲਓ ਜੀ, ਟਾਈਮ ਆ ਦੁਪਹਿਰ ਦਾ ਤੇ ਆਪਾਂ ਰੈਡੀ ਆ ਜੀ। ਤੁਸੀਂ ਕੱਲ੍ਹ ਵਾਲੇ ਵਲੌਗ 'ਚ ਦੇਖਿਆ ਸੀ, ਜਾਣਾ ਸੀ ਬਾਜ਼ਾਰ ਤੇ ਤਿਆਰੀਆਂ ਕਰ ਲਈਆਂ ਆਪਾਂ ਨੇ ਸਾਰੀਆਂ। ਬਸ ਕੱਪੜੇ ਕੁੱਪੜੇ ਚੱਕ ਰਹੇ ਹਾਂ ਆਪਾਂ ਜਿਹੜੇ ਲੈ ਕੇ ਜਾਣੇ, ਕਾਰੀਗਰਾਂ ਨੂੰ ਦੇਣੇ ਨੇ। ਤੇ ਬਾਕੀ ਸਾਰਾ ਕੁਝ ਪੈਕ ਆ ਇੱਧਰ, ਸਾਰਾ ਸਮਾਨ A to Z pack ਆ। ਇਹ ਜਿਹੜੇ ਨੇ ਕੋਰੀਅਰ ਕਰਵਾਵਾਂਗੇ ਕੱਲ੍ਹ, ਅੱਜ ਕਹਿੰਦੇ ਹੈਗੀ ਛੁੱਟੀ ਤੇ ਆਪਾਂ ਨੇ ਸਾਰੇ ਕੱਲ੍ਹ ਕਰਵਾਉਣੇ ਨੇ। ਤੇ ਬਾਕੀ ਕੰਮ ਆਪਣੇ ਸਾਰੇ ਨਿਬੜ ਗਏ ਨੇ ਤੇ ਅੰਦਰ ਕੰਮ ਰੱਖਿਆ ਹੋਇਆ ਆਪਾਂ ਨੇ ਤੇ ਅੱਧਾ ਕੰਮ ਇੱਧਰ ਪਿਆ, ਸਾਰਾ ਖਿਲਰਿਆ ਖਿਲਾਰਿਆ, ਹਜੇ ਇਹ ਪਾਣੇ ਆਪਾਂ ਨੇ। ਤੇ ਆਹ ਦੇਖੋ, ਆਹ ਕਿੰਨਾ ਪਿਆਰਾ ਸੂਟ ਆ, ਬਹੁਤ ਪਿਆਰਾ, ਟੈਬੀ ਕਾਟਨ ਦੇ ਉੱਤੇ ਆਪਾਂ ਨੇ ਬਣਾਇਆ ਮਹਿਰੂਨ ਕਲਰ ਦਾ। ਇੱਧਰ ਆਪਾਂ ਨੈਕ ਬਣਾਇਆ, ਇਹ ਮੈਂ ਤੁਹਾਨੂੰ ਵੀਡੀਓ 'ਚ ਦਿਖਾ ਦਾਂਗੀ ਪੰਜਾਬੀ ਪਹਿਰਾਵੇ ਤੇ। ਤੇ ਇਹ ਆਪਾਂ ਨੇ ਬਾਹਾਂ ਬਣਾਈਆਂ ਨੇ, ਠੀਕ ਹੈ। ਇਹ ਆਪਾਂ ਨੇ ਸਾਰਾ ਮਸ਼ੀਨ ਵਰਕ ਦਾ ਕੰਮ ਕੀਤਾ ਤੇ ਇਹਦੀ ਵੀਡੀਓ ਆਪਾਂ ਪਾ ਚੁੱਕੇ ਹਾਂ ਜੀ ਪੰਜਾਬੀ ਪਹਿਰਾਵੇ ਤੇ, ਪਿੰਕ ਕਲਰ ਦੇ ਵਿੱਚ ਬਣਾਇਆ, ਇਹ ਵੀ ਬੜਾ ਪਿਆਰਾ ਬਣਿਆ ਹੋਇਆ। ਇਹ ਆਪਾਂ ਬਣਾਇਆ ਮਸ਼ਲੀਨ ਦੇ ਉੱਪਰ ਤੇ ਅੱਜ ਜਾਣੇ ਸਾਰੇ ਸਟਿਚਿੰਗ ਵਾਸਤੇ ਤੇ ਦੁਪੱਟੇ ਡਾਈ ਹੋਣੇ ਨੇ। ਤੇ ਬਸ ਮੈਂ ਵੀ ਸਾਰਾ ਸਮਾਨ ਕੱਢ ਲਾਂ ਤੇ ਫਿਰ ਜਾਂਦੇ ਹਾਂ, ਕਿਉਂਕਿ ਜਾਣਾ ਤਾਂ ਦੋਨਾਂ ਨੇ ਇੱਕੋ ਜਗ੍ਹਾ। ਸਾਰਾ ਕੰਮ ਕੱਢ ਕੇ ਇੱਕੋ ਵਾਰੀ ਕੁਲਵਿੰਦਰ ਲੈ ਜਾਏਗਾ ਸਾਨੂੰ। ਤੇ ਚਲੋ ਮੈਂ ਪਹਿਲਾਂ ਪਾ ਲਾਂ ਸਮਾਨ, ਫਿਰ ਮਿਲਦੇ ਆਪਾਂ ਤੁਹਾਨੂੰ। ਅਮਨ, ਇਹਨੂੰ ਆਪਾਂ ਲਾਈਨਿੰਗ ਮੈਂ ਬਣਾਉਣਾ ਆਪਣੇ ਲਈ, ਟਾਫਟਾ ਲਾਵਾਂ, ਟਾਫਟਾ ਹੀ ਲੱਗੂਗੀ ਜਾਰਜਟ ਦੇ, ਹਨਾ?
ਹਾਂ ਹੋਰ ਰੰਗ ਠੀਕ ਹੈ।
ਲੈ ਉਹ ਤੂੰ ਆਪਾਂ ਪਸੰਦ ਕੀਤਾ, ਹੁਣ ਤੂੰ ਕਹਿੰਦੀ ਰੰਗ ਠੀਕ ਹੈ।
ਵਧੀਆ। ਮੇਰੀ ਅੱਖ 'ਚ ਭਾਵੇਂ ਤੂੜੀ ਪੈ ਗਈ ਆ, ਰੜਕੀ ਜਾਂਦੀ ਉੱਥੋਂ। ਹੁਣ ਬਤਾਊਂ ਤੋੜਨ ਗਈ ਆ, ਭਾਵੇਂ ਮੈਨੂੰ ਬਤਾਊਂ ਤੋੜਨੇ ਮਹਿੰਗੇ ਪੈ ਜਾਣ। ਹੋਰ।
ਦੱਸ।
ਆਹ ਤਾਂ ਚੱਲਣਾ ਚੱਲਣਾ ਹੀ ਹੁਣ।
ਹਨਾ?
ਹੋਰ ਟਾਪਟਾ ਕੱਟ ਲੈਣਾ ਸੀ।
ਦੁਪੱਟਾ ਕਿਹੜੇ ਰੰਗ ਦਾ ਕਰਾਈਏ?
Tie and dye.
ਮੈਂ ਨਹੀਂ, ਇੱਕ ਕਲਰ ਕਰਾ ਲੈਂਦੇ ਪਿੰਕ ਆਪਾਂ। ਚੱਲ ਹੁਣ ਚੱਲੀਏ, ਕਿੰਨਾ ਟਾਈਮ ਲੱਗਣਾ ਆਪਾਂ ਨੂੰ?
ਲਓ ਜੀ, ਸੋਨੂ ਗਈ ਹੋਈ ਹੈ ਮਿੱਠੇ ਸਮੋਸੇ ਲੈਣ ਵਾਸਤੇ। ਇਹ ਸਾਡੇ ਸੁਨਾਮ 'ਚ ਬਹੁਤ ਫੇਮਸ ਨੇ ਮਿੱਠੇ ਸਮੋਸੇ, ਤੇ ਅੱਜ ਦਮਨ ਤੇ ਬੱਚਿਆਂ ਦੀ ਫਰਮਾਇਸ਼ ਸੀ ਕਿ ਮਿੱਠੇ ਸਮੋਸੇ ਖਾਣੇ ਨੇ, ਤੇ ਆਹ ਲਓ ਜੀ, ਆ ਗਏ ਮਿੱਠੇ ਸਮੋਸੇ ਲੈ ਕੇ। ਮੈਂ ਆਪਣੇ ਸੁਨਾਮ 'ਚ ਬਹੁਤ ਫੇਮਸ ਨੇ ਨਾ।
ਉਹ ਜ਼ਿਆਦਾ ਵਧੀਆ ਨਾ, ਪਤਾ ਨਹੀਂ ਹੁਣੇ ਖਾ ਕੇ ਪਤਾ ਲੱਗਣਾ। ਕੈਮਰਾ ਕਿੱਧਰ ਜਾ ਰਿਹਾ?
ਹਾਂ,
ਹੁਣੇ ਖਾ ਕੇ ਪਤਾ ਲੱਗੂਗਾ ਕਿਵੇਂ ਦੇ ਨੇ। ਉਹਨਾਂ ਦੇ ਮੋਟੇ ਸ਼ਾਮੇ ਦੇ ਤਾਂ ਬਹੁਤ ਵਧੀਆ ਨੇ, ਇਹਨਾਂ ਦੀ ਸ਼ੇਪ ਹੋਰ ਤਰ੍ਹਾਂ ਦੀ ਹੈ।
ਦਿਖਾਏ। ਹਾਂ,
ਚਲੋ
ਲਓ ਜੀ, ਫੜੋ।
ਹੈਗਾ ਉਹ ਕੱਢ ਦੂਗਾ ਤੇ ਅੰਦਰ ਵਾਲੀ ਸਾਈਡ ਜੋੜ ਪਾ ਕੇ ਅੰਦਰ ਫੋਲਡ ਕਰ ਦੇਣੇ ਉਹਨੇ।
ਚਲੋ ਬੋਲੋ ਹੁਣ ਕੁਛ।
ਮੈਜਰਮੈਂਟ ਤੁਸੀਂ ਦੇਣ ਗਏ ਸੀ, ਮੈਨੂੰ ਤਾਂ ਪਤਾ ਹੀ ਨਹੀਂ ਮੈਜਰਮੈਂਟ ਇਹ ਤੇ ਚਾਚੂ ਦੇਣ ਗਏ। ਚਲੋ ਜੀ, ਬਾਜ਼ਾਰੋਂ ਆ ਗਏ ਅਸੀਂ, ਸਾਰਾ ਦਿਨ ਬਾਜ਼ਾਰ ਘੁੰਮ ਘੁੰਮ ਕੇ ਤੇ ਮੈਂ ਆਈ ਹਾਂ 7:30 ਵਜੇ ਆਈ ਹਾਂ ਮੈਂ। ਅਮਨ ਪਹਿਲਾਂ ਆ ਗਈ, ਮੈਂ 7:30 ਵਜੇ ਆਈ ਹਾਂ। ਮੈਂ ਫਿਰ ਉੱਥੇ ਰੁਕ ਗਈ ਸੀ ਕਿਉਂਕਿ ਮੇਰਾ ਕੰਮ ਸੀ ਮਾਸਟਰ ਕੋਲ, ਤੇ ਅਵਤਾਰ ਫਿਰ ਆਉਂਦੇ ਹੋਏ ਮੈਨੂੰ ਲੈ ਕੇ ਆਏ। ਮੈਂ ਤਾਂ ਉੱਥੇ ਹੀ ਬੈਠੀ, ਕਦੇ ਮੈਂ ਉੱਧਰ ਬਹਿ ਜਾ, ਕਦੇ ਮੈਂ ਉੱਧਰ ਬਹਿ ਜਾ, ਐਂ ਸਾਰਾ ਦਿਨ ਕੱਢਿਆ ਅੱਜ। ਤੇ ਸਵੇਰ ਦੀ ਅਸੀਂ ਮੈਂ ਜਿਹੜੀ ਇੱਥੇ ਰੋਟੀ ਖਾ ਗਈ ਹਾਂ, ਦੋ ਹੀ ਖਾਧੀਆਂ ਮੈਂ। ਨਹੀਂ ਪਾਣੀ ਪੀਤਾ ਬਸ, ਇੱਕ ਦੁਕਾਨ ਤੋਂ ਪਾਣੀ ਪੀਤਾ ਤੇ ਇੱਕ ਉੱਥੇ ਟੇਲਰ ਕੋਲ ਪਾਣੀ ਪੀਤਾ, ਕੁਛ ਨਹੀਂ ਖਾਧਾ ਪੀਤਾ, ਭੁੱਖ ਨਾਲ ਜਾਨ ਨਿਕਲਣ ਡਈ। ਲੈ ਹੁਣ ਇੱਕ ਛੇਤੀ ਰੋਟੀ ਮਿਲ ਜਾਏ। ਗਗਨ, ਇੱਥੇ ਰੱਖ ਦੇ ਕੱਪੜੇ, ਕੋਰੀਅਰ ਕਰਵਾਉਣੇ ਆਪਾਂ ਨੂੰ। ਵੇਟ ਦੇਖ ਦੇਖ ਕੇ ਫਿਰ ਚੱਲਾਂਗੇ।
ਮੰਮੀ ਦੇਖ ਬੈਠੀ ਕਿਵੇਂ ਡਿੱਗ ਕੇ। ਸਿੱਧੇ ਹੋ ਕੇ ਬਹਿ ਜਾ, ਸਾਡੇ ਇਹਨੂੰ ਛੱਡੋ। ਮੰਮੀ ਦੀ ਫੋਟੋ ਨਹੀਂ।
ਹਾਂਜੀ ਮਾਸੀ।
ਹਾਂਜੀ।
ਹੂੰ ਹੂੰ।
ਹਾਂਜੀ।
ਲਿਆਓ, ਮੈਂ ਪਕਵਾ ਦਿੰਦੀ ਰੋਟੀਆਂ ਤੁਹਾਡੇ ਨਾਲ।
ਤੂੰ ਪਹਿਲਾਂ ਖੀਰੇ ਕੱਟ ਲੈ ਦੋ।
ਕੱਟ ਦੀ।
ਦੋ ਖੀਰੇ ਕੱਟ ਲੈ, ਇੱਕ ਪਿਆਜ਼ ਕੱਟ ਲੈ।
ਹੂੰ। ਹੂੰ, ਪਿਆਜ਼ ਨਹੀਂ ਕੱਟਦੀ, ਹੋਰ ਕੁਝ ਹੋਰ ਕਹਿ ਦੋ ਮੈਨੂੰ।
ਨਹੀਂ ਨਹੀਂ, ਪਿਆਜ਼ ਵੀ ਕੱਟ ਲੈ ਤੂੰ।
ਮੈਂ ਟਮਾਟਰ ਕੱਟ ਦਿੰਦੀ ਹਾਂ।
ਹੈਂ?
ਟਮਾਟਰ ਕੱਟ ਦਿੰਦੀ ਹਾਂ।
ਤੇ ਇੱਕ ਜਣਾ ਪੁੱਤ ਮੇਰੇ ਨਾਲ ਉਹ ਰੋਟੀਆਂ ਲਾਉਣ ਲਈ,
ਮੈਂ ਲਵਾਨੀ ਹਾਂ।
ਕਿਉਂਕਿ ਮੈਂ ਅੱਜ ਬਿਮਾਰ ਆ, ਮੈਂ ਠੀਕ ਨਹੀਂ ਹੈਗੀ।
ਬਿਮਾਰ ਨੂੰ ਕਹਾਂ ਕੀ ਹੋਇਆ ਵਾ?
ਬੜਾ ਬੜਾ ਦੇਖੀ ਕੀ ਕਰ ਰਹੀ।
ਨੂੰ ਬੜੀਆਂ ਘੈਂਟ ਰੀਲਾਂ ਨੇ ਨਾ ਜਿਵੇਂ।
ਦੇਖੋ ਗਾਇਸ, ਆ ਦੇਖੋ ਗਾਇਸ, ਆ ਦੇਖੋ ਗਾਇਸ, ਇਹ ਹੈਗਾ।
ਉਹ ਆ ਗਏ ਉਹ।
ਸਿਰਫ ਉਹੀ ਭੇਜਦੇ ਹੁੰਦੇ ਨੇ ਸੁਨਾਮ ਤੇ ਉਹ।
ਕੋਈ ਹੋਰ ਖੜਾ ਬਾਹਰ।
ਪਹਿਲਾਂ ਕੈਮਰੇ 'ਚ ਦੇਖਿਆ ਨਾ ਕੌਣ ਵਾ। आपके पिताजी आए हैं और आपकी मम्मी जी आए हैं।
ਹਜੇ ਤਾਂ ਮੇਰਾ ਵੀ ਬੀਪੀ ਵਧਿਆ ਹੋਇਆ ਸੀ।
ਅਮਨ ਪੁੱਛਣ ਡਈ ਕਿ ਲੋਕੀ ਤੁਹਾਡੇ ਘਰੇ 5 ਵਜੇ ਹੀ ਸਵੇਰੇ ਆ ਗਏ ਕਹਿਣ ਵਾਸਤੇ।
ਨਾ ਉਹ ਆਇਆ ਨਾ ਪਹਿਲਾਂ ਨਿੱਕਾ ਜਿਹਾ ਪੁੱਤ ਮੇਰਾ ਗੱਡੀ ਨਾਲ ਖੇਡਦਾ ਹੈ। ਹਾਏ ਨੀ।
ਕਿੱਥੇ ਗੱਡੀ?
ਆਏ ਦੁੱਧ ਪਿਆਵਾ ਮੇਰੇ ਪੁੱਤ ਨੂੰ।
ਉਹ ਉਦੋਂ ਵੱਡੇ, ਉਦੋਂ ਛੋਟੇ ਪੁੱਤ ਨੇ ਗੱਡੀ ਚੱਕ ਲਈ।
ਆ ਜਾ। ਹੋਰ
ਕਿੱਥੇ ਆ?
ਗੱਡੀ ਦਿਖਾਓ ਪੁੱਤ, ਮੰਮਾ ਨੂੰ ਗੱਡੀ ਦਿਖਾ, ਮੇਰੇ ਪੁੱਤ ਗੱਡੀ ਦਿਖਾ ਦੇ। ਹਾਏ।
ਇਹਨਾਂ ਦੀ ਤੇ ਕੱਲ ਵੀਡੀਓ ਭੇਜੀ ਜਿਹੜੀ ਮੈਂ WhatsApp ਤੇ ਭੇਜੀ ਸੀ।
ਨੀਤ ਦੇ ਦਾੜੀ ਆਈ ਪਈ ਤੇ ਨੀਤਾ ਗੱਡੀ ਨਾਲ ਖੇਡ ਰਿਹਾ।
ਪਹਿਲਾਂ ਪੈਲੀ ਚਲਾ ਕੇ ਆਇਆ।
ਨਹੀਂ ਨਹੀਂ, ਪੈਲੀ ਚ ਨਹੀਂ, ਗੇਟ ਅੱਗੇ।
ਹਾਂ।
ਨਹੀਂ ਤੇ ਰੋਡ ਤੇ ਚਲਾਣੀ ਸੀ।
ਚਲਾਈ ਸੀ ਰੋਡ।
ਹੈ ਲਾਈ ਸੀ।
ਲੋਕੀ ਕਹਿੰਦੇ ਨੇ ਫੌਜੀ ਦਾ ਪਤਾ ਤੁਰਨ ਲੱਗ ਗਿਆ ਨੀ, ਮਾਂ ਸਦਕੇ ਗੇਟ ਅੱਗੇ ਗੱਡੀ ਚਲਾਉਂਦਾ ਸੀ। ਹੈ ਕਾਕਾ ਮੇਰਾ ਪੁੱਤ ਨਿੱਕਾ ਜਿਹਾ ਆਇਆ, ਮੇਰੀ ਗੋਦੀ 'ਚ ਬਹਿ ਜਾ ਮੇਰਾ ਪੁੱਤ।
ਹੁਣ ਅਮਨ ਬੋਤਲ ਲੈ ਆਓ ਚੁੰਨੀ ਦੇ ਵਿੱਚ ਪੈ
ਮੇਰੇ ਪੈਰਾਂ ਤੱਕ। ਨਹੀਂ ਨਹੀਂ, ਗਲਾਸ ਲਿਆਓ ਹੁਣ, ਕੱਪ ਲੈ ਆਓ ਕਿ ਚੁੰਗੜੀ ਬੰਦ।
ਉਹ ਦੂਜਾ ਕੱਪ ਨਹੀਂ ਹੁੰਦਾ ਹੁੰਦਾ।
ਆਏ ਹਾਏ,
ਇਹ ਫਤਿਹ ਵਾਸਤੇ ਬੜੇ ਤਰ੍ਹਾਂ ਦੇ ਕੱਪ ਲਿਆਂਦੇ, ਕਦੀ ਆਹ, ਕਦੀ ਉਹ।
ਕਾਕਾ ਕਿੰਨਾ ਖਰਾ ਮੰਮਾ ਦੇ ਪੈਰਾਂ 'ਚ ਮਾਰਦਾ ਗੱਡੀ। ਮੁੱਛਾਂ ਆਈਆਂ ਪਈਆਂ ਮੇਰੇ ਪੁੱਤ।
ਮੁੱਛਾਂ ਤੇ ਹੋਰ ਵੀ ਕਈਆਂ ਨੂੰ ਆਈਆਂ ਪਈਆਂ, ਪਰ ਉਹ
ਅਕਲ ਨਹੀਂ ਨਾ ਹੁੰਦੀ ਹੈਗੀ। ਕਈ ਵਾਰ ਮੁੱਛਾਂ ਪਹਿਲਾਂ ਆ ਜਾਂਦੀਆਂ ਅਗਲੇ ਨੂੰ ਤਾਂ ਅਕਲ ਬਾਅਦ ਚ ਆਉਂਦੀ।
ਹਾਂ ਪਰਨੀਤ,
ਮੇਰੀ ਅਕਲ ਵਾਲੀ ਜੜ ਆ ਗਈ।
ਅਕਲ ਜੜਾ ਕਢਾ ਦਿੰਦੇ ਆ।
ਆਈ ਇੱਕ ਦੀ
ਤਾਂ ਤੇ ਤੈਨੂੰ ਅੱਜ ਅਕਲ ਆਈ ਵੀ ਖੇਡਣਾ ਵੀ ਹੁੰਦਾ ਜ਼ਿੰਦਗੀ 'ਚ।
ਇੱਕ ਦੀ ਰਾਤ ਦੀ ਅਕਲ ਜੜ ਨਿਕਲਣ ਵਾਲੀ ਹੋ ਗਈ, ਜਿਹੜਾ ਰੋਣ ਡਿਆ ਸੀ ਰਾਤੀ।
ਹੋਰ ਉਹਦੀ ਜੜ ਖਰਾਬ ਹੋ ਗਈ ਅਕਲ ਵਾਲੀ ਵਿਚਾਰੇ ਦੀ।
ਪਤਾ ਤੈਨੂੰ ਅੰਦਰ ਜਾ ਕੇ ਪਾਪਾ ਨੂੰ ਫੋਨ ਕਰਕੇ ਦੱਸਿਆ, ਮਾਮੂ ਨੂੰ ਫੋਨ ਕਰਕੇ ਦੱਸਿਆ,
ਮਾਰ ਜੋ
ਬੱਲੇ ਬੱਲੇ।
ਫੇਰ ਸੁੱਤਾ ਉਹ।
ਉਹ ਵਿਚਾਰਾ ਕਹਿੰਦਾ ਸੀ ਮੇਰਾ
ਨਹੀਂ, ਉਹਦੀ ਖੀਰ ਬਣ ਗਈ। ਉਹਦਾ ਸਵੇਰ ਦਾ ਮੈਨੂੰ ਫੋਨ ਆਇਆ 6 ਵਜੇ ਦਾ, ਰਾਤ ਦਾ ਖੀਰ ਬਣਾ ਰਿਹਾ ਸੀ ਤੇ ਅਪਤਰਿਆਂ ਪਾਗਲਾਂ ਨੇ ਪਿੱਛੇ ਪਿੱਛੇ ਕਹਿ ਰਿਹਾ ਕਿ ਪੁੱਛ ਕਾਜੂ ਵੀ ਪੈਣੇ ਨੇ। ਉਹ ਹਜੇ ਖੀਰ ਰਿੱਝੀ ਵੀ ਨਹੀਂ, ਪਾਣੀ 'ਚ ਚੌਲ ਮੈਂ ਕਿਹਾ ਉਬਾਲ ਕੇ ਪਾ ਦੇ ਤੇ ਵਿੱਚੇ ਹੀ ਬਦਾਮ ਤੇ ਕਾਜੂ ਸਿੱਟ ਤੇ।
ਉਹ ਮਰੋ ਕਿਤੇ।
ਮੈਂ ਕਿਹਾ ਉਹ ਭਾਵੇਂ ਅਪਤਰੀ ਦਾਖਾਂ ਫਟ ਜਾਣ, ਦੁੱਧ ਫਟ ਜੇ।
ਦਾਖਾਂ ਕੇ ਬਾਅਦ ਚ ਪਾਉਣੀ ਹੈ ਕਿਸ਼ਮਿਸ਼ ਕੇ।
ਵਿੱਚੇ ਪਾਤਾ ਸਾਰਾ ਕੁਝ। ਮੈਂ ਕਿਹਾ ਫੁੱਲ ਕੇ ਭੜੋਲੇ ਜਿੱਡੀਆਂ ਹੋ ਜਾਣੀਆਂ ਦਾਖਾਂ।
ਚਲੋ ਉਹ ਪੁੱਛ ਲਓ ਬਣ ਗਈ ਕਿ ਥੱਲੇ ਲਾਤੀ?
ਪੁੱਛੀਏ
ਕਹਿੰਦਾ ਚੱਲ ਮੈਂ ਖੀਰ ਖਾ ਕੇ ਤੈਨੂੰ ਕਰੂੰਗਾ, ਅਜੇ ਤੱਕ ਫੋਨ ਨਹੀਂ ਆਇਆ, 9 ਵੱਜ ਗਏ ਨੇ।
ਖਾ ਕੇ ਫਿਰ ਜੇ ਵਧੀਆ ਬਣੀ ਤਾਂ ਸੌ ਗਏ ਹੋਣਗੇ, ਹੋਰ ਕੀ ਹੈ। ਆ ਮੇਰੇ ਕਾਲਜ ਕਿੱਥੇ ਲੱਗੀ? ਮੈਂ ਤਾਂ ਕੋਈ ਕੰਮ ਵੀ ਨਹੀਂ ਕੀਤਾ।
ਮੈਂ ਸੁਣਿਆ ਕੋਈ ਖੀਰ ਬਣਾਉਣ ਡਿਆ ਸੀ ਰਾਤੀ।
ਰਾਤੀ ਨਹੀਂ ਹੁਣ।
ਦੇਖੀ ਮੈਂ ਪਤਾ ਨੀ ਕਿੱਥੋਂ
ਸਾਡੇ ਲਈ ਉਹ
ਕਿੱਥੋਂ ਲੱਗੀ ਕੋਈ ਫੜਿਆ?
ਲੱਗੀ ਕਾਲਜ, ਪਤਾ ਨਹੀਂ।
ਬਣਾ ਕੇ ਤਸਲਾ ਦੇ ਨੁੱਕਰ ਚ ਵਾੜ ਗਿਆ।
ਲਕਾਤਾ ਤਸਲਾ।
ਨਹੀਂ, ਕਿੱਦਾਂ ਦੀ ਬਣੀ?
ਠੰਡੀ ਕਰ ਰਹੇ ਨੇ ਵਿਚਾਰੇ।
ਬਾਹਰ ਸਨੋ ਚੜਾ ਦੋ ਤੁਹਾਡਾ।
ਦਮਨ।
ਹੈ।
ਕਿਹਦਾ ਫੋਨ ਫੜਾ, ਕਿਹਦਾ ਆ ਰਿਹਾ?
ਕਹਿੰਦੇ ਵਧੀਆ ਬਣੀ, ਸਵੇਰੇ ਖਾਵਾਂ ਠੰਡੀ ਕਰਕੇ ਦੇ ਸਬਰ ਕਿੱਡਾ ਈ।
ਵੇਖੋ ਕਿੱਡਾ ਸਬਰ ਹੈ।
ਓ
ਪਾਪਾ ਨੂੰ ਦੇ ਦੇ ਫੋਨ ਦਮਨ। ਪਾਪਾ ਦੇ ਆਫਿਸ ਚ ਫੋਨ ਸ਼ੁਰੂ ਹੋ ਗਏ।
ਹੋਰ ਵਧੀਆ ਬਣੀ, ਤੂੰ ਦੱਸ। ਹੋਰ ਸਹੀ ਗੱਲ ਹੈ, ਰਾਜ ਦੀ ਰੀਸ ਕਰਕੇ ਸਾਨੂੰ ਵੀ ਆ ਗਿਆ।
ਲੈ ਵੀ ਖੀਰ ਬਣ ਗਈ ਪੂਰੀ ਘੈਂਟ। ਆ ਪਰਾਤ ਕਿੱਥੋਂ ਲਿਆਂਦੀ ਨੇ ਏਡੀ ਵਧੀਆ?
ਉਹਦੇ ਨੇ ਸਾਰਾ ਸਮਾਨ ਰੱਖਿਆ ਹੋਇਆ ਅਗਲਿਆਂ ਨੇ। ਖੀਰ ਪੂਰੇ ਜਾਇਕੇ ਦੀ ਬਣੀ ਹੈ।
ਕੈਨੇਡਾ ਵਾਲਿਆਂ ਨੇ ਖੀਰ ਬਣਾ ਲਈ ਤੇ ਇੰਡੀਆ ਵਾਲਿਆਂ ਨੇ ਬਣਾਈ। ਅਵਤਾਰ ਉਧਰੋਂ ਫੋਨ ਕਰੇ ਤਾਂ ਅਵਤਾਰ ਕਹਿੰਦਾ ਹਾਏ ਮੇਰਾ ਜੀ ਕਰਨ ਡਿਆ ਖੀਰ ਖਾਣ ਨੂੰ।
ਇੰਡੀਆ ਵਾਲੇ ਕਿੱਦਾਂ ਕਰਨ? ਹੋਰ ਰਾਤ ਮੈਨੂੰ 2 ਵਜੇ ਤੱਕ, ਉਹ ਸਵੇਰੇ ਮੈਂ ਇੱਕ ਰਾਤ ਰੋਟੀ ਖਾਧੀ ਸੀ ਬਤਾਊਆਂ ਨਾਲ, ਮੇਰਾ ਫੇਰ ਕੰਮ ਖਰਾਬ ਹੋ ਗਿਆ।
ਮੈਂ ਖੀਰ ਬੜੇ ਮਜ਼ੇ ਕੀ ਬਣੀ ਹੈ।
ਸਾਰੀ ਰਾਤ ਮੈਂ ਮਰ ਗਈ ਫੇਰ ਤੜਫ ਤੜਫ ਕੇ।
ਤੇ ਤੂੰ ਨਾ ਖਾਂਦੀ ਫਿਰ ਤੈਨੂੰ ਕੋਈ ਗੱਲ ਨਹੀਂ।
ਹੋਰ ਹੈ ਕੀ ਹੈ?
ਮਾਸੀ ਲੂਜ ਮੋਸ਼ਨ ਲੱਗ ਗਏ।
ਮਾਸੀ ਅੜੀਏ, ਮੇਰਾ ਵੀ ਮੂੰਹ ਪੱਕ ਗਿਆ ਕਰੇਲੇ ਖਾ ਕੇ।
ਹੋਰ ਉਦੋਂ ਬਾਅਦ ਮੈਨੂੰ ਬੜੀ ਭੁੱਖ ਲੱਗੀ, ਇੰਨੀ ਭੁੱਖ ਲੱਗੀ, ਮੈਂ ਕੁੰਦਰ ਨੂੰ ਇੱਕ ਵਾਰ ਤੇ ਕਿਹਾ ਮੈਂ ਭੁੱਖ ਲੱਗੀ, ਕਹਿੰਦਾ ਚੁੱਪ ਕਰਕੇ ਮੂੰਹ ਤੇ ਕੱਪੜਾ ਲਾ ਕੇ ਸੌਂ ਜਾ, ਕਹਿੰਦਾ ਕੱਖ ਨਹੀਂ ਹੈਗਾ ਖਾਣ ਨੂੰ।
ਹੋਰ ਰਾਜੇ,
ਫਿਰ ਮੈਂ ਵੇਖਿਆ ਰਸੋਈ 'ਚ, ਮੈਂ ਕੀ ਹਾਰ ਕੇ ਫਿਰ ਬਤਾਊਆਂ ਦੀ ਸਬਜ਼ੀ ਮੈਂ ਕਿਹਾ
ਮੇਰੀਆਂ ਰੋਟੀਆਂ ਖਾ ਲੈਂਦੇ ਜਿਹੜੀਆਂ ਮੈਂ ਰੱਖੀਆਂ ਸੀ।
ਲੈ।
ਰੋਟੀ ਚੱਕਾ ਤੇ ਬਤਾਊਆਂ ਦੀ ਸਬਜ਼ੀ ਦਾ ਸੀ।
ਇਹ ਰੋਟੀਆਂ ਬਣਾ ਲੈਂਦਾ, ਖਾਂਦਾ ਹੈ ਨਹੀਂ ਇਹ।
ਨਹੀਂ ਬਣਾਣੀ ਨਹੀਂ ਇਹਦੀ ਰੋਟੀ, ਇਹਨੂੰ ਸਵੇਰੇ ਉਹੀ ਗਰਮ ਕਰਕੇ ਦਓ।
ਹਾਂ।
ਹਾਂ।
ਉਹ ਪਰੌਂਠੀਆਂ ਪੱਕਣ ਦੀਆਂ, ਹੁਣ ਗਰਮਾ ਕਰਾਂ।
ਮੈਂ ਤਾਂ ਖਾ ਲੂੰਗਾ, ਮੈਨੂੰ ਤਾਂ ਕੀ ਹੈ।
ਇਹ ਤਾਂ ਖਾ ਲੈਂਦਾ ਵਿਚਾਰਾ।
ਹੂੰ ਲੈ। ਹੁਣ ਕੀ ਕਰਨ ਲੱਗਾ? ਐਡਰੈਸ ਲਿਖਣ ਲੱਗਾ?
ਝੰਡਾ ਲਾਉਣ ਲੱਗਾ ਝੰਡਾ।
ਝੰਡਾ ਲਾਉਣਾ ਉੱਥੇ ਗੱਡੀ ਤੇ, ਕਾਕੇ ਨੇ ਗੱਡੀ ਝੰਡਾ ਲਾਉਣਾ ਜੀ।
ਹੋਰ।
ਹਾਏ ਨੀ ਮਾਂ ਸਦਕੇ ਜਾਏ, ਝੰਡਾ ਲਾਉਣਾ ਮੇਰੇ ਪੁੱਤ ਨੇ।
ਅੱਜ ਸਵੇਰੇ ਸਵੇਰੇ ਸਾਡੀ ਬਹਿਸਬਾਜ਼ੀ ਫੁੱਲ ਹੋ ਚੁੱਕੀ ਦੂਜੇ ਵਲੌਗ 'ਚ, ਮਿਸਟਰ ਐਂਡ ਮਿਸਿਸ ਬਾਸੀ ਦੇ
ਹੋਰ ਰਾਜੇ,
ਹੋਰ ਯਾਰ,
ਵਲੌਗ 'ਚ ਸਾਡੀ ਪੂਰੀ ਫੁੱਲ ਬਹਿਸਬਾਜ਼ੀ ਹੋਈ ਉੱਠਦੇ ਆ ਸਾਰੀ।
ਕਈ ਕਈ ਲੋਕ ਬਿਨਾਂ ਮਤਲਬ ਸਾਡੇ ਨਾਲ ਖਹਿਣ ਨੂੰ ਫਿਰਦੇ ਆ, ਪਰ ਅਸੀਂ ਨਹੀਂ ਖਹਿਣਾ ਚਾਹੁੰਦੇ। ਅਸੀਂ ਕਿਸੇ ਨਾਲ ਕੋਈ ਬਹਿਸ ਨਹੀਂ ਕਰਨਾ ਚਾਹੁੰਦੇ, ਸਾਡੇ ਕੋਲ
ਉਹ ਤੇ
ਸਾਡਾ ਕਿਸੇ ਨਾਲ ਕੋਈ ਵੈਰ
ਕੋਈ ਟਾਈਮ ਨਹੀਂ ਹੈਗਾ।
ਰਸੋਈ ਚ ਇੱਕ ਰੋਟੀ ਪਕਾਉਣ ਦੀ ਵੱਡੀ ਛੋਟੀ
ਨਹੀਂ ਹੈਗਾ।
ਸਾਡਾ ਕਿਸੇ ਨਾਲ ਕੋਈ ਸਾਡਾ
ਸਾਰੀਆਂ।
ਹੂੰ ਨਾ।
ਕੰਪੀਟੀਸ਼ਨ ਨਹੀਂ ਹੈਗਾ, ਠੀਕ ਹੈ।
ਗਿਨੇ ਲਾ ਬੈਕ ਕੈਮਰਾ ਕਰਕੇ ਮਾੜਾ ਸੀਨ ਦਿਖਾ ਕੇ ਕਿਚਨ ਦਾ।
ਤੇ ਕਿਸੇ ਨਾਲ ਸਾਡਾ ਕੋਈ ਅਸੀਂ ਬਹਿਸ ਬੂਸ ਨਹੀਂ ਕਰਨਾ ਚਾਹੁੰਦੇ, ਠੀਕ ਹੈ ਨਾ। ਕਹਿੰਦੇ ਇੱਕ ਚੁੱਪ ਤੇ 100 ਸੁੱਖ, ਠੀਕ ਹੈ।
ਹਾਂ।
ਤੇ ਪਰ ਜਦੋਂ ਲੋਕੀ ਤੁਹਾਨੂੰ ਚੁੱਪ ਨਾ ਰਹਿਣ ਦੇਣ, ਜਦੋਂ ਸਿਰ ਤੋਂ ਪਾਣੀ ਲੰਘ ਜੇ ਨਾ, ਫਿਰ ਹਾਰ ਕੇ ਬੋਲਣਾ ਪੈਂਦਾ, ਠੀਕ ਹੈ। ਹੁਣ
ਉਹੀ ਸਵੇਰੇ ਸਵੇਰੇ ਮੂਡ ਖਰਾਬ ਹੋ
ਜਿਹੜੇ
ਜਿਨ੍ਹਾਂ ਨੂੰ ਅਸੀਂ ਮੂੰਹ ਨਹੀਂ
ਗਿਆ।
ਹਿਸਾਬ ਨਾਲ ਜ਼ਮਾਨਾ ਚੱਲਦਾ ਹੈ।
ਲਾਉਂਦੇ, ਉਹ ਸਾਡੇ ਬਾਰੇ ਮਾੜਾ ਹੀ ਬੋਲਣਗੇ, ਪੁੱਠਾ ਹੀ ਬੋਲਣਗੇ, ਉਹ ਚੰਗਾ ਥੋੜੀ ਬੋਲਣਗੇ ਹੁਣ।
ਨਹੀਂ ਕਹਿਣਾ।
ਕੀ ਪਟਨੀ ਤਾਂ
ਜਿਹੜੇ ਹਿਸਾਬ ਨਾਲ ਜ਼ਮਾਨਾ ਚੱਲਦਾ ਹੈ, ਉਹਨੂੰ ਚੱਲਣਾ ਪੈਂਦਾ ਹੈ।
ਗਾਣੇ ਦੀ ਤਾਂ ਨੀਂਦ ਨੇ ਹੋਰ ਹੀ ਕੁਝ ਕਰਤਾ ਗਾਣੇ ਦਾ।
ਲੈ ਹੀ ਕਹਿੰਦਾ ਹੁੰਦਾ ਫਿਰ।
ਦੀਪਕ ਭਾਈ ਵੀ ਉੱਠ ਗਿਆ ਸਾਡਾ ਸਵੇਰੇ ਸਵੇਰੇ ਹੀ।
ਹੋਰ ਸਵੇਰੇ ਆ ਗਿਆ ਭਾਜੀ ਦਾ ਮੈਸੇਜ, ਕਹਿੰਦੇ ਉੱਠ ਜੋ, ਉੱਠ ਖੜੋ, ਉੱਠ ਖੜੋ।
ਸਵੇਰ ਹੀ ਹੈ, ਟਾਈਮ ਤੇ ਵੇਲਾ ਕਿੰਨਾ ਹੋ ਗਿਆ? 9:45।
ਅੱਜ ਸੰਡੇ, ਅੱਜ ਸਾਡਾ ਬੁਟੀਕ ਬੰਦ ਹੈ।
ਅੱਜ ਹੌਲੀਡੇ ਸਾਡੀ।
ਅੱਜ ਹੌਲੀਡੇ, ਅੱਜ ਅਸੀਂ ਛੁੱਟੀ ਮਾਰੀ ਹੈ।
ਅਮਨ ਸੁੱਜ ਗਿਆ ਯਾਰ, ਇਧਰੋਂ ਗੱਲ ਦੇਖੀ।
ਲਓ ਜੀ, ਜਿਹਦਾ ਦੰਦ ਦੁਖਦਾ ਸੀ ਉਹ ਬੰਦਾ
ਦਿਖਾ ਮੇਰਾ ਪੁੱਤ
ਹਨਾ,
ਉੱਠ ਗਿਆ।
ਆਇਆ ਨਹੀਂ, ਆ ਜਾਣ।
ਹਾਂ, ਨਹੀਂ ਚੱਲੇ ਆ ਲੈ ਕੇ ਡਾਕਟਰ ਕੋਲ, ਅਸੀਂ ਜਾਣਾ ਅੱਗੇ ਕੰਮ ਜਾਣਾ, ਇਹਨੂੰ ਉਧਰ ਡਾਕਟਰ ਦੇ
ਵੇਖਣ ਲੱਗਦਾ ਨਾ।
ਦੁਕਾਨ ਮੂੰਹ ਚ
ਦਿਖਾ ਦਾਂਗੇ।
ਇਹਨੂੰ ਵੀ ਉਧਰ ਲੈ ਜਾਣਾ, ਤੂੰ ਵੀ ਜਾਣਾ ਤਾਂ ਦੰਦ ਵਾਲੇ ਦੇ ਪਾਸੇ।
ਵੀ ਹੋਣ।
ਆਹੋ, ਤੇ ਉੱਥੇ ਹੀ ਲੈ ਕੇ ਚੱਲੇ ਆ ਇਹਨੂੰ।
ਉੱਥੇ ਹੀ ਗਿਆ।
ਦਿਖਾਈ।
ਜੇ ਅਮਨ ਉਹਨਾਂ ਨੇ ਕਿਹਾ ਕੱਢਣੀ, ਫੇਰ ਕੀ ਕਰਾਂਗੇ ਅਮਨ?
ਨਹੀਂ ਕੱਢਦਾ, ਦਿਖਾ ਕੀ ਹੋਇਆ ਸੀ। ਹਾਏ, ਮੂੰਹ ਸੁੱਜ ਗਿਆ ਨੀ ਮਾਂ। ਕਿਹੜਾ ਹੋਇਆ ਏ?
ਹਾਂ, ਇੱਧਰ ਜਾੜ ਵੇਖ ਕਾਲੀ ਹੋਈ ਪਈ ਹੈ।
ਕਿਹੜੇ ਕਿਹੜੇ? ਉੱਪਰਲੇ ਪਾਸੇ ਕਿ ਥੱਲੇ?
ਉੱਪਰਲੇ ਪਾਸੇ ਜਾੜ ਹੈ।
ਥੋੜੀਆਂ ਟੌਫੀਆਂ ਖਾਧੀਆਂ, ਉੱਪਰਲੀ ਜਾੜ ਆ ਦੇਖ ਕਾਲੀ ਹੋਈ।
ਨਹੀਂ, ਟੌਫੀਆਂ ਤੇ ਨਹੀਂ ਇੰਨੀਆਂ ਖਾਂਦਾ ਦੀਦੀ ਇਹ।
ਆਹੋ, ਇੰਨੀਆਂ ਵਾਰ ਟੌਫੀਆਂ ਟੌਫੀਆਂ ਖਾਂਦਾ।
ਉਹਦੇ ਜਮਾ ਖੁੰਝੇ ਚ ਦੇਖ ਕਾਲੀ ਹੋਈ।
ਆਹੋ, ਦੇਖ ਗਈ, ਦੇਖ ਗਈ।
ਹੂੰ।
ਬਸ ਠੀਕ ਹੋਈ, ਦਵਾਈ ਦੇ ਦੇ ਨਾ।
ਸਬਰ ਹੀ ਨਹੀਂ ਕਰਦੇ ਟੌਫੀਆਂ ਖਾਣ ਲੱਗੇ।
ਆਹ ਆਹੋ।
ਨਹੀਂ, ਟੌਫੀਆਂ ਤਾਂ ਨਹੀਂ ਹੈ, ਹੋਰ ਚਲੋ ਚੀਜ਼ਾਂ
ਆਂਦੀ ਆ ਕੁੰਡੀ ਲੈ ਜੀ, ਜਿਹੜਾ ਤੈਨੂੰ ਚਾਰ ਰਾਹ ਤੰਗ ਕਰੂਗਾ ਚੱਕ ਦੀ ਫਟੇ ਹੈ। ਮਾਂ ਨੂੰ ਹੀ ਤੋਰ ਲਾਂਗੇ, ਲੋਕਾਂ ਨੂੰ ਤੋਰਨੋਂ ਹਟਾ ਦਾਂਗੇ ਜਿਹੜੇ ਤੇਰੇ ਤੱਕ ਪਹੁੰਚਦੇ ਨੇ। ਉਹ ਮੇਰੇ ਪੁੱਤ ਦਾ ਛੋਟਾ ਵੀਰ ਸੀ, ਉਹ ਬੈਠਾ ਦਾੜੀ ਵਾਲਾ ਗੱਡੀ ਚਲਾਉਣ ਡਿਆ ਸੀ ਦਾ ਉੱਠ ਕੇ। ਹੂੰ।
ਅਮਨ, ਤੂੰ ਉਹ ਗਾਣਾ ਗਾ, ਕੁਲਿੰਦਰ ਭਾਈ ਦੇ ਵਿੱਚ ਬਜਾਰ ਉਹਦੇ ਅੱਖ ਲਾ ਦੇ ਇੱਥੇ ਗੰਨ।
ਕਿਹਦੇ ਕਿਹਦਾ ਕਿਹਦਾ ਕਿਹਨੇ ਗਾਇਆ ਸੀ?
ਸਾਨੂੰ ਗੱਲ
ਉਹ ਹੈ ਨੀ ਨੇ।
ਮੈਨੂੰ ਵੀ ਗਾਣੇ ਪਤਾ।
ਕਿਹੜਾ
ਕਿਹੜਾ?
ਵਿੱਚ ਪਜਾਰੋ ਦੇ ਰੱਖਾ ਦੇਸੀ ਗੰਨ।
ਉਹ ਹੈ ਨੀ, ਕਰ ਡਰ ਕੇ ਜੀਲੇ ਬਹੁਤ, ਪਤਾ ਨੀ ਕੀ।
ਅਸੀਂ ਤੇ ਐਵੇਂ ਨਹੀਂ ਕਹਿ ਸਕਦੇ ਗਗਨ, ਐਵੇਂ ਨਹੀਂ ਕਹਿ ਸਕਦੇ ਬਰੀ ਕਰਾ ਲੂ ਵੇਚ ਕੇ ਪੰਜ ਸੱਤ ਮਰਲੇ। ਮੈਂ ਕਹਿਣਾ ਵੇਚ ਕੇ ਦੋ ਚਾਰ ਵਿਸਵੇ ਬਰੀ ਕਰਾ ਲੂ।
ਵੇਚ ਕੇ ਦੋ ਚਾਰ ਸੂਟ ਫਰੀ ਕਰਾ ਲੂੰਗੀ। ਤੂੰ ਅੱਜ ਜਾਈ ਚੰਗਾ, ਏਦਾਂ ਬਾਹਰ ਨੂੰ ਉੱਤੇ ਗੱਲ ਏਦਾਂ ਕਰਕੇ ਵਿੱਚ ਬਾਜ਼ਾਰ।
ਪਿੰਡ ਜਾ ਕੇ ਗੇੜਾ ਦੇ। ਪਰ ਕਾਨੂੰ ਆਹ ਸਾਡੇ ਬੋਲ ਹੀ ਬਾਕੀ ਕਹਿੰਦਾ AK-47
ਆਹੋ ਕਿ ਬਰੀ ਬੰਦੂਕਾਂ ਵਰਗੇ ਨੇ।
ਗੋਲੀਆਂ ਵਰਗੇ।
ਵਰਨ ਨਾਲ ਦੇ ਨੇ, ਹੈਂ।
ਬੋਲ ਹੀ ਸਾਡੇ AK-47 ਵਰਗੇ ਨੇ।
ਬੋਰਾਂ ਨਾਲ ਦੇ ਬੋਲ ਨੇ ਸਾਡੇ।
ਬੋਲ ਬੋਕ ਨਹੀਂ, ਉਹ ਕਹਿੰਦੇ ਬੋਕ।
ਬੋਲ ਸਾਡੇ ਬੋਰਾਂ ਨਾਲ ਦੇ ਨੇ। ਹਾਂ,
ਪਤਾ ਕੀ ਹੋ ਗਿਆ?
ਇਹਨੇ ਕਿਤੇ ਮੈਨੂੰ ਦੱਸੇ ਬਿਨਾਂ ਨਾ, ਇਹਨੇ ਕੋਈ ਮੰਮੀ ਨੇ ਦੇਖਿਆ ਇਹਨੂੰ ਵੀ ਇਹਨੇ ਕੋਈ ਤਾਰ ਜਿਹੀ ਚੱਕ ਕੇ ਮਾਰੀ ਸੀ ਦੰਦ ਚ, ਉਹਦੇ ਨਾਲ ਕੰਮ ਜ਼ਿਆਦਾ ਵੱਧ ਗਿਆ। ਧੋਣਾ ਤਾਂ ਹੀ ਗਈਆਂ ਮੈਨੂੰ ਲੱਗਦਾ।
ਹਾਂ,
ਇਹਦੇ ਅੜ ਗਿਆ ਹੋਣਾ ਮੈਂ ਦੰਦ ਚ ਕੁਝ ਫਸ ਗਿਆ ਹੋਣਾ ਇਹਨੇ।
ਨਹੀਂ ਨਹੀਂ, ਜਾੜ ਤਾਂ ਉੱਥੇ ਪੂਰੀ ਹੈ, ਚਲ ਪਤਾ ਨਹੀਂ ਕੀੜਾ ਲੱਗਿਆ ਹੋਊਗਾ, ਕੁਛ ਵੀ ਹੈ।
ਮੂੰਹ ਤੇ ਤਾਂ ਪਾਣੀ ਕੀ ਪਤਾ ਕੀ ਉੱਡ ਕੇ ਪੈ ਗਿਆ ਮੂੰਹ 'ਚ।
ਕਿਆ ਕਿਆ ਵੀ ਚੀਜ਼ ਹੋ ਗਈ ਹੈ।
ਹੈ ਕੈਵਿਟੀਜ਼ ਨਹੀਂ ਹੋਈ, ਜਿਹੜਾ ਤਾਂ ਮੂੰਹ ਖੁੱਲ੍ਹਾ ਹੁੰਦਾ, ਕੀ ਪਤਾ ਕੀ ਵੜ
ਕਿਆ ਵੀ ਚੀਜ਼ ਹੋ ਗਈ ਹੈ।
ਅਵਤਾਰ ਇਹਨੇ ਪੰਗੇ ਲਏ ਨੇ, ਤਾਰ ਮਾਰੀ ਹੈ ਕੋਈ ਦੰਦ ਚ ਰਾਤ ਕੱਲ।
ਕੇ।
ਆ ਮਾਰੀ ਸੀ।
ਹਾਂ,
ਭਾਜੀ, ਮੂੰਹ ਤੇ ਸਾਰਾ ਦਿਨ ਖੁੱਲਿਆ ਰਹਿੰਦਾ, ਕੀ ਪਤਾ ਕੀ ਵੜ ਕੇ ਨਿਕਲ ਗਿਆ ਮੂੰਹ 'ਚੋਂ। ਕੋਈ ਚੁੰਮੀ
ਤੇ ਡਾਕਟਰ ਤੋਂ ਜ਼ਰੂਰੀ ਜਾਣਾ ਉੱਥੇ।
ਚੁੰਮੀ ਚਾਮੀ ਲੈ ਲਈ ਹੋਈ ਕੀੜੇ ਕੱਢਣ ਵਿੱਚ ਵੜ ਕੇ।
ਦੰਦ ਦੀ ਕਿਸੀ ਕਰ ਲਈ ਹੋਣੀ ਹੈ।
ਮੇਰੇ ਸਾਹ ਤੇਰਾ ਆਹ ਕਿੰਨਾ ਸੋਹਣਾ ਮੂੰਹ, ਅੱਗੋਂ ਤੇ ਚੁੱਕੀਆਂ ਲੈਣੀਆਂ ਇਹਦੇ ਵਿੱਚ ਵੜ ਕੇ ਕਿਸੇ ਨੇ।
ਸ਼ਦਾਈਆ, ਕੀ ਹੋ ਰਿਹਾ ਤੈਨੂੰ? ਵਿੱਚ ਪੈਨਸਲ ਫਸਾ ਰੱਖੀ।
ਝੰਡਾ ਲਾਉਣਾ ਮੈਂ, ਝੰਡਾ ਲਾਉਣਾ।
ਆਹ ਤੇਰੇ ਪੁੱਠੇ ਕੰਮ। ਉੱਠੋ ਉੱਠੋ, ਐਕਟਿਵ ਹੋਵੋ, ਨਹਾਵੋ ਧੋਵੋ, ਸੰਡੇ ਆ, ਸੰਡੇ ਮਨਾਓ।
ਉਹ ਛੋਟੇ ਕਾਕੇ ਨੂੰ ਚਲਾ ਲੈ, ਫਿਰ ਤੂੰ ਚਲਾ ਲੈ। ਕਹਿੰਦਾ ਮੈਂ ਵੀ ਚਲਾਣੀ, ਮੈਂ ਵੀ ਛੋਟੇ ਕਾਕੇ ਨੂੰ ਚਲਾ ਲੈ, ਤੂੰ ਵੀ ਚਲਾ ਲੈ।
ਉਹ ਛੋਟਾ ਰੋਣ ਲੱਗ ਪਊਗਾ ਵਿਚਾਰਾ।
ਉਹ ਛੋਟਾ ਬੇਬੀ ਹੈ ਜੀ, 1 ਮੰਥ ਦਾ ਬੇਬੀ ਹੈ।
ਠੀਕ ਹੈ, ਉਹ ਜੇ 1 ਮੰਥ ਦਾ ਤੇ ਤੁਸੀਂ ਅਜੇ ਤੇ ਵੱਡੇ ਹੋ। ਤੁਸੀਂ ਤੁਸੀਂ 3 ਮੰਥ ਦੇ ਹੋ, 1 ਮੰਥ ਦਾ।
ਇਹ ਤਾਂ ਹਜੇ ਹੁਣੀ ਜੰਮਿਆ ਤੇ।